ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਆਪਾਂ ਖੜੇ ਹਾਂ ਟਰੈਕਟਰ ਮੰਡੀ talwandi ਸਾਬੋ ਤੇ, ਜਿੱਥੇ ਤੁਹਾਨੂੰ ਹਰ ਵਾਰੀ ਘੈਂਟ ਮੁੱਲ ਦੇ ਤੇ ਵਧੀਆ ਟਰੈਕਟਰ ਦਿਖਾਉਣੇ ਹੁੰਦੇ ਆ ਤੇ ਟਰੈਕਟਰਾਂ ਬਾਰੇ ਆਪਾਂ ਵਧੀਆ ਜਾਣਕਾਰੀ ਦਿੰਦੇ ਹੁੰਦੇ ਆ। ਤੇ ਤੁਹਾਨੂੰ ਦਿਖਾਉਣਾ ਤਿੰਨ ਟਰੈਕਟਰ, ਤਿੰਨੇ sonalika ਖੜਿਆ ਬਾਈ ਕੋਲੇ, ਮਿਲਾਉਣੇ ਆ ਬਾਈ ਨਾਲ।
ਨਹੀਂ ਸੋਨਾਲੀਕਾ। ਹੋਰ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ।
ਤੇ ਕਿਹੜੇ ਕਿਹੜੇ ਟਰੈਕਟਰ ਅੱਜ ਆਪਣੇ ਕੋਲ?
ਇੱਕ ਤਾਂ ਆਹ ਸੀਗਾ ਜੀ 45 ਵਾਲਾ।
ਠੀਕ ਹੈ ਜੀ।
ਅੱਛਾ ਜੀ।
ਹਾਂਜੀ, ਇੰਜਨ ਗੇਅਰ ਦਾ ਸਹੀ ਹੈ ਜੀ।
ਤਿੰਨੇ sonalika ਹੈ?
ਹਾਂ, ਤਿੰਨੇ sonalika ਜੀ।
ਠੀਕ ਹੈ ਜੀ।
ਯਾਰ ਆ ਦੇਖੋ ਭਰਾ ਮੇਰੇ, 745।
ਠੀਕ ਹੈ ਜੀ। ਲਓ ਜੀ ਡਿਟੇਲ ਇਹਦੇ ਬਾਰੇ ਜੀ ਦੱਸੋ ਮਾੜਾ ਜਿਹਾ।
ਇੰਜਨ ਗੇਅਰ ਤਾਂ ਸਹੀ ਹੈ ਜੀ ਇਹ ਜਮਾ।
ਠੀਕ ਹੈ ਜੀ।
ਬਾਹ ਕੇ ਲੈ ਜੇ ਬੇਸ਼ੱਕ ਅਗਲਾ।
ਠੀਕ ਹੈ ਜੀ।
ਕਲੱਚ ਸਿੰਗਲ ਆ ਜੀ, ਤਿੰਨੇ ਸਿੰਗਲ ਕਲੱਚ ਆ।
ਠੀਕ ਹੈ ਜੀ। ਠੀਕ ਹੈ, ਸਿੰਗਲ ਕਲੱਚ
ਸਿੰਗਲ ਕਲਚ ਆ।
ਹਾਂ, ਤਿੰਨੇ। ਇਹਦਾ ਹਰਿਆਣਾ ਨੰਬਰ ਹੈ ਜੀ।
ਹੈ ਜੀ। ਠੀਕ ਹੈ ਜੀ।
ਅੱਛਾ ਜੀ। ਚਾਰ ਤੋਂ ਫਿਰ ਦਿਖਾ ਦਈਏ ਤੁਹਾਨੂੰ ਫੇਰ।
ਹੂੰ ਹੂੰ
ਪੂਰਾ ਸੋਹਣਾ ਟਰੈਕਟਰ ਆ ਯਾਰ, ਦੇਖੋ। ਪੂਰਾ ਘੈਂਟ ਟਰੈਕਟਰ ਆ। ਚਾਰ ਤੋਂ ਫਿਰ ਤੁਹਾਨੂੰ ਘੁੰਮ ਕੇ ਦਿਖਾ ਦਈਏ।
ਪੂਰਾ ਵਧੀਆ ਟਰੈਕਟਰ ਆ ਬਾਈ। ਅੱਛਾ ਜੀ, ਤੇ ਇਹ ਆਪਣਾ ਪੰਜਾਬ ਨੰਬਰ ਹੈ ਕਿ ਇਹ ਹਰਿਆਣਾ ਨੰਬਰ ਹੈ ਜੀ?
ਇਹ ਹਰਿਆਣਾ ਜੀ।
ਠੀਕ ਆ। 70-80 ਪੈਸੇ ਟਾਇਰ ਹੈਗੇ ਆ ਬਈ ਇਹਦੇ।
ਭਰ ਕੇ ਟਾਇਰ।
ਇੰਜਨ ਗੇਅਰ ਦੀ ਫੁੱਲ
ਕਿਹੜਾ ਮਾਡਲ ਹੈ ਇਹ?
ਹਾਂ, ਇੰਜਨ ਗੇਅਰ ਦੀ ਗਾਰੰਟੀ ਹੈ।
ਗਾਰੰਟੀ ਹੈ ਜੀ। ਹਾਂਜੀ,
ਇਹ ਤਿੰਨ ਹੈ ਜੀ, 2003।
2003 ਮਾਡਲ ਆ।
ਹਾਂਜੀ
2003 ਮਾਡਲ ਆ।
ਠੀਕ ਆ। ਇਹਦਾ ਐਫ ਰੇਟ ਤੇ ਚੱਲੂਗਾ ਨਾ?
ਹਾਂਜੀ।
ਐਫ ਰੇਟ 'ਚ। ਹਾਂ, ਤੇ ਡਿਮਾਂਡ ਇਹਦੀ ਕੀ ਹੈ ਜੀ?
ਠੀਕ ਆ। ਡਿਮਾਂਡ ਮੂਡ
1,65,000 ਮੰਗਦੇ ਹੋ, ਕਿੰਨੇ ਕੁ ਦਾ ਛੱਡ ਦੋਗੇ ਜੀ?
ਇਹ ਦੇ ਦਾਂਗੇ ਜੀ 1,40,000 ਦਾ।
1,40,000 ਦਾ।
ਹਾਂ,
ਠੀਕ ਆ।
ਠੀਕ ਆ।
ਤੇ ਅੱਗੇ ਆ ਗਿਆ ਬਈ DI 744, ਲਾਲ ਰੰਗ ਦਾ ਆ ਗਿਆ ਇਹ 740,
ਆਹ ਲਾਲ ਰੰਗ ਵਾਲਾ, ਇਹ 40 ਵਾਲਾ ਜੀ, 740। ਹਾਂ, ਇਹਦਾ ਪੰਜਾਬ ਨੰਬਰ ਹੈ।
ਪੰਜਾਬ ਨੰਬਰ ਆ।
ਇਹ ਪੰਜਾਬ ਨੰਬਰ ਆ ਗਿਆ ਜੀ।
ਪੂਰਾ ਘੈਂਟ ਟਰੈਕਟਰ ਹੈ।
ਤੇ ਇੰਜਨ ਗੇਅਰ ਦਾ ਇਹ ਵੀ ਬਾਈ ਕਹਿੰਦਾ ਜਮਾ ਓਕੇ ਆ।
ਇੰਜਨ ਗੇਅਰ ਦਾ ਸਹੀ ਆ।
ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਟਾਇਰ ਵੀ 70-80 ਪੈਸੇ ਹੈਗੇ ਆ, 70 ਕੁ ਪੈਸੇ।
ਪੰਜਾਬ ਨੰਬਰ ਆ। ਮਾਡਲ ਕਿਹੜਾ ਇਹ?
ਇਹ 4 ਆ ਜੀ, 2004।
ਤੇ ਪੰਜਾਬ ਨੰਬਰ 2004 ਮਾਡਲ ਆ ਜੀ।
ਹਾਂਜੀ,
ਤੇ ਟਾਇਰ ਟੂਰ ਤਾਂ ਕਿੰਨੇ
ਠੀਕ ਆ, ਜਮਾ
ਹੈਗੇ ਜੀ 40 35 40 ਪੈਸੇ।
ਹੈਗੀ ਹੈ ਨਾ, ਬੰਦੇ ਹੀ ਆ।
ਹਾਂਜੀ,
1,60,000 ਰੁਪਏ ਡਿਮਾਂਡ ਆ ਬਾਈ ਇਹਦੀ।
ਸੋਹਣਾ ਟਰੈਕਟਰ ਘੈਂਟ ਟਰੈਕਟਰ, 2004 ਮਾਡਲ ਹੈ ਨਾ।
ਤੇ ਤੁਹਾਨੂੰ ਮਿਲਾਉਣੇ ਆ ਬਾਈ ਨਾਲ।
ਹਾਂ,
ਇਹ ਕਿੰਨੇ ਕੁ ਦਾ ਛੱਡ ਦੋਗੇ ਜੀ?
1,60,000 ਡਿਮਾਂਡ ਆ।
ਇਹ ਦੇ ਦਾਂਗੇ 1,36,000 ਦਾ।
1,36,000 ਦਾ ਬਾਈ, ਲਾਲ ਕਲਰ ਦਾ।
ਹੂੰ
ਠੀਕ ਆ, ਤਾਂ ਬਾਈ ਕਹਿੰਦਾ ਦੇ ਦਾਂਗੇ।
ਤੇ
ਬਾਕੀ 36। ਹਾਂ, ਬਾਕੀ ਮੌਕੇ ਤੇ ਮਾਨਤਾ ਹੋ ਜੂਗਾ ਨਾ ਹੈ।
ਲਾਈਟਾਂ ਲੂਟਾਂ ਵੀ ਲੱਗੀਆਂ ਇਹਦੇ ਤੇ, ਤੇ ਮੌਕੇ ਤੇ ਮਾਨਤਾ ਨਾਲ ਹੋਰ ਵੀ ਹੋ ਜਾਊਗਾ ਬਾਈ।
ਹਾਂ, ਤੇ ਇਹ ਤੋਂ ਬਾਅਦ ਆ ਗਿਆ 30 ਵਾਲਾ
ਤੇ ਅੱਗੇ ਆ ਗਿਆ ਬਾਈ sonalika ਆ ਗਿਆ ਜੀ ਇੱਕ,
ਇਹ 30 ਵਾਲਾ ਜੀ।
sonalika। ਇਹਦੇ ਟਾਇਰ ਵੀ ਮੂਹਰਲੇ ਤਾਂ ਨਵੇਂ ਹੀ ਆ ਨਾ?
ਹਾਂ, ਮੂੰਹ 12 ਨੇ ਪਏ ਆ ਜੀ।
ਨਵੇਂ ਟਾਇਰ ਹੀ ਪਏ ਜੀ।
ਮਗਰਲੇ 35 40 ਪੈਸੇ ਸਾਫ ਪਏ ਆ। ਇੰਜਨ ਗੇਅਰ ਦਾ ਇਹ ਵੀ ਸਹੀ ਹੈ ਜੀ।
ਇੰਜਨ ਗੇਅਰ ਦਾ ਓਕੇ।
ਹਾਂ, ਇਹ 30 ਵਾਲਾ ਜੀ, ਦੋ ਸਿਲੰਡਰ ਆ।
ਦੋ ਸਿਲੰਡਰ ਆ, ਠੀਕ ਆ, 730 ਵਾਲਾ।
ਅੱਛਾ ਜੀ।
ਹਾਂ
ਇਹ ਸੋਨਾਲੀਕਾ ਪੂਰਾ ਸੋਹਣਾ ਟਰੈਕਟਰ ਆ ਬਾਈ ਕਹਿੰਦਾ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ।
ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਤੇ ਆ ਕੇ ਬਾਹ ਕੇ ਤੇ ਚੈੱਕ ਕਰਕੇ ਲਿਜਾ ਸਕਦੇ ਹੋ ਬਾਈ ਕੋਲੋਂ।
ਹਾਂ, ਇਹ ਵੀ ਵਾਹ ਕੇ ਲੈ ਜੀ।
ਭਾਵੇਂ ਵਾਹ ਕੇ ਲੈ ਜਾਏ।
ਹਾਂ,
ਹਾਂ, ਤੇ
ਠੀਕ ਹੈ ਜੀ। ਤੇ ਸਾਰੇ ਹੈ
ਇਹ 2007 ਮਾਡਲ ਆ ਜੀ।
2007 ਮਾਡਲ ਹੈ ਜੀ।
ਹਰਿਆਣਾ ਨੰਬਰ ਹੈ,
ਠੀਕ ਹੈ ਜੀ, ਇਹ
ਪੰਜਾਬ,
ਪੰਜਾਬ ਨੰਬਰ ਹੈ ਜੀ ਇਹ ਵੀ।
ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ। 1,60,000 ਡਿਮਾਂਡ ਹੈ ਨਾ?
ਹਾਂ, ਇਹ 145 ਦਾ ਦੇ ਦਾਂਗੇ।
ਕਿੰਨੇ ਦੇ? 145 ਦਾ।
45 ਦਾ
ਹਾਂ, ਵਾਹ ਕੇ ਲੈ ਜੀ।
ਠੀਕ।
ਠੀਕ ਆ।
ਤੇ ਹੋਰ ਕਿਹੜਾ ਆਪਣਾ?
ਬਸ ਆ ਤਿੰਨ ਹੀ ਹੈ ਜੀ।
ਤਿੰਨੇ ਸੀਗੇ।
ਅੱਛਾ, ਤਿੰਨ ਹੀ ਆ।
ਹੂੰ
ਤੇ ਆਪਣਾ ਨੰਬਰ ਬੋਲ ਦਿਓ।
94175 78826।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ।
ਠੀਕ ਹੈ ਜੀ।
94175 78826, ਪੱਕਾ ਕਲਾਂ ਪਿੰਡ ਆ ਜੀ, ਬਠਿੰਡੇ ਜ਼ਿਲ੍ਹੇ।
ਅੱਛਾ, ਠੀਕ ਆ।
ਠੀਕ ਹੈ ਜੀ।
ਜੇ ਬਾਈ ਬੁੱਧਵਾਰ ਨੂੰ ਮੰਡੀ 'ਚ ਆਉਣਾ, ਮੰਡੀ 'ਚ ਆ ਜਿਓ, ਨਹੀਂ ਤੁਸੀਂ ਬਾਈ ਕੋਲੋਂ ਘਰੇ ਵੀ ਲਿਜਾ ਸਕਦੇ ਹੋ।
ਹਾਂ,
ਘਰੇ ਵੀ ਲਿਜਾ ਸਕਦੇ।
ਨੰਬਰ ਤੋਂ ਬਾਈ ਦਾ ਆਪਾਂ ਤੁਹਾਨੂੰ ਦੇ ਤਾ।
ਆਪਣੇ ਪਿੰਡ ਹੀ ਹੁੰਦੇ ਆ ਟਰੈਕਟਰ?
ਹਾਂ, ਪਿੰਡ ਵੀ ਘਰੇ ਹੁੰਦੇ ਆ ਜੀ।
ਠੀਕ ਹੈ ਜੀ।
ਕਈ ਵਾਰੀ ਆਇਆ ਹੁੰਦਾ ਨਾ ਤਲਵੰਡੀ ਹੁੰਦਾ ਬਾੜਾ ਬੂੜਾ।
ਹਾਂ,
ਹਾਂ, ਨਹੀਂ, ਪਿੰਡ ਲਿਜਾਣੇ ਪੱਕਾ ਕਲਾਂ ਜੀ।
ਠੀਕ।
ਠੀਕ।
ਤੇ ਬਾਈ ਕਹਿੰਦਾ ਆਪਣੇ ਟਰੈਕਟਰ ਪਿੰਡ ਹੀ ਹੁੰਦੇ ਆ।
ਤੇ ਤੁਹਾਨੂੰ ਤਿੰਨੇ ਟਰੈਕਟਰ ਦਿਖਾਤੇ ਤੇ ਟਰੈਕਟਰ ਤੁਹਾਨੂੰ ਹੁਣ ਪਤਾ ਹੀ ਹੈ ਤੇ ਤੁਸੀਂ ਆ ਕੇ ਟਰੈਕਟਰਾਂ ਨੂੰ ਦੇਖ ਸਕਦੇ ਹੋ ਤੇ ਟਰੈਕਟਰਾਂ ਦੀ ਫੁੱਲ ਗਾਰੰਟੀ ਹੈ ਬਾਈ ਕਰਨੀ ਹੋ।
ਤੇ ਬਾਈ ਨਾਲ ਕਰ ਲਿਓ ਸੰਪਰਕ, ਬਾਈ ਨੇ ਨੰਬਰ ਦਿੱਤਾ ਤੁਹਾਨੂੰ ਉਹਦਾ। ਤੇ ਇਸੇ ਤਰ੍ਹਾਂ ਆਪਣੀ ਵੀਡੀਓ
ਤੇ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਓ, YouTube channel ਕਰ ਲਿਓ ਸਬਸਕ੍ਰਾਈਬ। ਧੰਨਵਾਦ ਦੋਸਤੋ।